ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਜੀ ਦੀ ਬਖਸ਼ਿਸ਼ ਕੀਤੀ ਬੁੱਧੀ ਅਨੁਸਾਰ ਆਪ ਜੀ ਦੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸ੍ਰੀ ਜਪੁਜੀ ਸਾਹਿਬ ਜੀ ਦੇ ਅਰਥ ਕਰਨ ਲੱਗਾ ਹਾਂ, ਜੋ ਕਿ ਆਪ ਜੀ ਦੇ ਸ਼ਰਧਾਲੂ ਗੁਰਮੁਖ ਜਨਾਂ ਨੂੰ ਵੀ ਲਾਭ ਹੋਵੇ ਤੇ ਆਪ ਜੀ ਦੇ ਦਾਸਨ ਦਾਸ ਦੀ ਵੀ ਬੁੱਧੀ ਵਿੱਚ ਵਾਧਾ ਹੋਵੇ। ਆਪ ਜੀ ਕਿਰਪਾ ਕਰੋ, ਆਗਿਆ ਬਖਸ਼ੋ ਜੀ। ਸਤਿਕਾਰਯੋਗ ਗੁਰਮੁਖ ਜਨੋ, ਸ਼ਰਧਾਲੂ ਸਰੋਤਾ, ਵਕਤਾ ਅਤੇ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਸ਼ਰਧਾਲੂ ਜੀਓ, ਸ੍ਰੀ ਜਪੁਜੀ ਸਾਹਿਬ ਜੀ ਦੀ ਬਾਣੀ ਸ੍ਰੀ ਗੁਰੂ ਨਾਨਕ ਦੇਵ ਪਹਿਲੇ ਪਾਤਸ਼ਾਹ ਜੀ ਦੀ ਰਚਨਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁੱਖ ਬਾਣੀ ਭਾਵ ਪਹਿਲੀ ਅਰੰਭਕ ਬਾਣੀ ਹੈ ਜੀ। ਇਸ ਬਾਣੀ ਦੀਆਂ 38 ਪੌੜੀਆਂ, ਅਰੰਭਕ ਅਤੇ ਆਖਰੀ ਆਦਿ ਸੱਚ ਅਤੇ ਪਵਨ ਗੁਰੂ ਪਾਣੀ ਪਿਤਾ ਦੋ ਸ਼ਲੋਕ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਭਾਵ ਨਾਨਕ ਸ਼ਬਦ ਇਸ ਬਾਣੀ ਵਿੱਚ 32 ਵਾਰ ਆਉਂਦਾ ਹੈ ਜੀ। ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕਾ ਆਰੰਭ ਕਰਦਾ ਹਾਂ। ਸਤਿਗੁਰੂ ਜੀ ਸੁਮੱਤ ਬਖਸ਼ੇ। ਸ੍ਰੀ ਗੁਰੂ ਨਾਨਕ ਦੇਵ ਜੀ ਆਪ ਜੀ ਦੀ ਸ਼ਰਧਾਵਾਨ ਹਰਸਿਮਰਨ ਕੌਰ ਬੇਨਤੀ ਕਰਦੀ ਹਾਂ, ਦਿਮਾਗ ਰੌਸ਼ਨ ਕਰੋ, ਚਿੱਤ ਬਲਵਾਨ ਕਰੋ, ਬੁੱਧ ਪ੍ਰਬਲ ਕਰੋ, ਜ਼ਬਾਨ ਰਸਦਾਇਕ ਕਰੋ, ਮੂੰਹ ਤਾਕਤਵਰ ਕਰੋ, ਤਾਂ ਜੋ ਵਾਕਾਂ ਦਾ ਸ਼ੁੱਧ ਸ਼ੁੱਧ ਉਚਾਰਨ ਹੋ ਸਕੇ। ਬੋਲਣ ਦੀ ਆਗਿਆ ਬਖਸ਼ੋ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਅਰਥ: ਸਤਿਕਾਰਯੋਗ ਸਾਧ ਸੰਗਤ ਜੀਓ, ਸਾਰੀ ਸ੍ਰਿਸ਼ਟੀ, ਸਾਰੀ ਦੁਨੀਆ, ਸਾਰੇ ਖੰਡਾਂ ਬ੍ਰਹਿਮੰਡਾਂ ਦਾ ਮਾਲਕ ਇੱਕ ਅਕਾਲ, ਕਾਲ ਰਹਿਤ ਹੈ। ਸਾਰਾ ਸੰਸਾਰਕ ਪਸਾਰਾ ਉਸੇ ਦਾ ਰਚਿਆ ਹੋਇਆ ਹੈ। ਸਤਿਨਾਮ ਉਸ ਦਾ ਨਾਮ ਸੱਚਾ ਹੈ। ਕਰਤਾ ਪੁਰਖ ਅਤੇ ਸਾਰਿਆਂ ਵਿੱਚ ਪਰਿਪੂਰਨ ਹੈ। ਨਿਰਭਉ ਨਿਰਵੈਰ, ਉਹ ਅਕਾਲ ਪੁਰਖ ਵਾਹਿਗੁਰੂ ਕਿਸੇ ਤੋਂ ਡਰਦਾ ਨਹੀਂ ਅਤੇ ਨਾ ਹੀ ਕਿਸੇ ਨਾਲ ਵੈਰ ਰੱਖਦਾ ਹੈ। ਅਕਾਲ ਮੂਰਤ, ਉਹ ਕਾਲ ਰਹਿਤ ਅਮਰ ਰੂਪ ਹੈ। ਅਜੂਨੀ, ਜੂਨਾਂ ਜਨਮ ਮਰਨ ਤੋਂ ਰਹਿਤ ਹੈ। ਸੈਭੰ ਭਾਵ ਸਵੈਭੰ, ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ। ਗੁਰ ਪ੍ਰਸਾਦਿ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਪ।
ਜਪ ਇਸ ਬਾਣੀ ਦਾ ਨਾਮ ਹੈ। ਜਪ ਦਾ ਭਾਵ ਇਹ ਵੀ ਹੈ ਕਿ ਹੇ ਮਨੁੱਖ, ਜਪ, ਪੜ੍ਹ, ਸੁਣ ਅਤੇ ਇਸ ਦਾ ਵਿਚਾਰ ਕਰ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਅਕਾਲ ਪੁਰਖ ਵਾਹਿਗੁਰੂ ਆਦਿ ਸੰਸਾਰਕ ਰਚਨਾ ਤੋਂ ਪਹਿਲੇ ਭੀ ਸੱਚਾ ਸੀ। ਸੰਸਾਰਕ ਰਚਨਾ ਦੇ ਜੁਗਾਦਿ ਯੁੱਗ ਸਮੇਂ 'ਚ ਵੀ ਉਹ ਸੱਚਾ ਸੀ। ਹੈ ਭੀ ਸੱਚ ਹੈ, ਮੌਜੂਦਾ ਸਮੇਂ 'ਚ, ਵਰਤਮਾਨ 'ਚ ਵੀ ਉਹ ਸੱਚਾ ਹੈ ਅਤੇ ਨਾਨਕ ਹੋਸੀ ਭੀ ਸੱਚ, ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਆਉਣ ਵਾਲੇ ਸਮੇਂ, ਭਵਿੱਖ 'ਚ ਵੀ ਉਹ ਸੱਚਾ ਹੀ ਹੋਵੇਗਾ।